ਅੱਜ ਸ਼ਹਿਰ ਲੁਧਿਆਣਾਂ 'ਚ ਦੇਖੋ, ਪਾਣੀ ਕਾਰਨ ਮਾਡਲ ਟਾਊਨ ਦਾ ਹੜ੍ਹਾਂ ਵਰਗੇ ਹਾਲਾਤ ਹੋਏ ਪਏ ਨੇ।
ਪਾਣੀ ਪਾਣੀ ਹੋਇਆ।
ਚਾਰੇ ਪਾਸੇ ਪਾਣੀ ਓ ਪਾਣੀ। ਇਹ ਹੈ ਸ਼ਹਿਰ ਲੁਧਿਆਣਾ ਦਾ ਮਾਡਲ ਟਾਊਨ। ਦੇਖੋ ਪਾਣੀ ਕਿੱਦਾਂ ਆਲੇ ਦੁਆਲੇ ਘਰਾਂ 'ਚ ਵੜਿਆ ਪਿਆ ਹੈ, ਦੁਕਾਨਾਂ
ਕੀ ਕਰਨਾ?
ਸਾਰੇ
ਕੀ ਕਰੇ ਬੰਦਾ? ਬੰਦਾ ਫੋਨ ਨਹੀਂ ਕਰ ਸਕਦਾ, ਲੱਕ ਧੜਕਣ ਲੱਗ ਜਾਂਦਾ।
ਹੋ ਗਿਆ।
ਅਲੱਗ ਅਲੱਗ।
ਪਰ ਉਹ
ਛਿੱਟੇ ਪਾ ਦੇਣੇ ਇੱਕ ਵਾਰੀ ਗੱਡੀ 'ਚ ਵੀ ਛਿੱਟੇ ਪੈਣੇ ਆ। ਚਲੋ ਚਲੋ, ਗੱਡੀ ਮਾੜੀ ਚੱਕੀ ਹੋਈ ਆ ਮੈਂ ਤਾਂ ਠੀਕ ਆ।
ਮੈਂ ਜਿਹੜਾ ਨਿਕਲ ਗਿਆ ਭਿੱਜ ਕੇ ਹੀ ਘਰ ਜਾਊਂ।
ਲਿਆਓ ਇਧਰੋਂ ਬਣਾਓ ਇਧਰੋਂ।
ਕਿੱਦਾਂ ਹੀ ਰੱਖੀ ਹੈ।
ਪਿੱਛੇ ਟਾਇਰ ਨਾਲ ਕੱਪੜਾ ਲਿਪਟ ਗਿਆ, ਟਾਇਰ ਨਾਲ ਕੱਪੜਾ ਲਿਪਟ ਗਿਆ। ਡਰ ਤਾਂ ਨਹੀਂ ਮੰਗੇ ਤੁਸੀਂ?
ਨਾ ਨਾ।
ਇੰਨਾ ਜਾਏਗਾ ਗੱਡੀ ਨੁਕਸਾਨ ਵੀ ਹੁੰਦਾ ਭਾਈ, ਜੇ ਸੈਲਫ ਸੁਲਫ ਤੇ ਪਾਣੀ ਵੜ ਜਾਂਦਾ ਨਾ ਅੱਗੇ ਇੰਜਨ ਉਂਜਨ ਦੇ, ਤਾਂ ਆਪਾਂ ਜਾਇਜ਼ ਕਹਿੰਦੇ ਆ ਕਿ ਭਾਈ ਸਾਢੇ ਤਿੰਨ ਸੌ ਜਾਇਜ਼।
ਪਤਾ ਹੀ ਮੈਂ ਤਾਂ ਹੀ ਨਿਕਲਣਾ।
ਇਹਦਾ ਕੁਛ ਵੀ ਨਹੀਂ, ਅੱਗੇ ਅੱਗੇ ਦੇਖਿਓ ਹੋਰ, ਇਹਦਾ ਕੁਛ ਵੀ ਨਹੀਂ ਹੈ। ਇਹਦਾ ਮੈਂ ਕਹਿੰਦਾ ਡੁੱਬੀ ਵੀ ਨਹੀਂ ਗੱਡੀ, ਅੱਗੋਂ ਤਾਂ ਡੁੱਬ ਕੇ ਜਾਣੀ ਹੈ ਪੂਰੀ। ਬਸ ਇਸ ਤੋਂ ਬਾਅਦ ਮੈਂ ਗੱਡੀ ਚਲਾਣੀ ਨਹੀਂ ਹੈਗੀ, ਮੈਂ ਵੀ ਘਰੇ ਖੜੀ ਕਰ ਦੇਣੀ ਹੈ। ਕਲੱਚ ਧੜਕਣ ਲੱਗ ਜਾਂਦਾ ਨਾ ਡਰ ਨਾਲ।
ਆਪਾਂ ਅਗਰ ਕਿਸੇ ਹੋਰ ਤੋਂ ਮੰਗੀਏ ਨਾ, ਅਗਲਾ ਕਹਿੰਦਾ ਨਹੀਂ ਭਾਜੀ, ਜਿੰਨੇ ਸ਼ੋਅ ਹੋ ਰਿਹਾ, ਇਹ ਨਹੀਂ ਦੇਖ ਰਹੇ ਕਿ ਅੱਗੇ ਨੁਕਸਾਨ ਕਿੰਨਾ ਹੋ ਰਿਹਾ।
ਉਹ ਨਾ ਵੀ ਪਤਾ ਸਾਨੂੰ ਵੀ ਬਈ ਨੁਕਸਾਨ ਆ ਅਗਲੇ ਦਾ। ਨਾਲੇ ਹੁਣ ਜਿਹਨੇ ਘਰ ਜਾਣਾ, ਅਗਲਾ ਦਾ ਘਰ ਪਹੁੰਚੀਏ।
ਹੂੰ।
ਵੀਹ ਪੰਜਾਹ ਹੁਣ ਚਲੋ ਅੱਗੇ।
ਡੇਲੀ ਮੰਗ। ਬੋਰੀ ਫਸ ਗਈ ਇਹ 'ਚ, ਬੋਰੀ ਫਸੀ ਆ, ਬੋਰੀ ਦੇਖੋ ਲੱਗੀ।
ਟਾਇਰ 'ਚ?
ਨਹੀਂ, ਟਾਇਰ 'ਚ।
ਨਹੀਂ ਤਾਂ ਨਹੀਂ ਬੰਦਾ ਥੱਲੇ ਲਾਦਾ ਸ਼ੀਸ਼ਾ ਨਾ।
ਨਾ ਲਾ ਦੋ ਮਾੜਾ ਜਿਹਾ।
ਹਵਾ ਜੀ ਮਾੜੀ ਜਿਹੀ ਆਵੇ।
ਹੋ ਜਾਣਾ।
ਇੱਧਰ ਰੱਖੋ ਜ਼ਿਆਦਾ, ਇੱਥੇ ਟੋਏ ਟਾਏ ਹੁੰਦੇ ਇੱਧਰ। ਹੂੰ। ਇਹ ਦੇਖੀ ਇੱਧਰ ਜਿਹੜੇ ਘਰਾਂ ਬੁਰਾ ਹਾਲ ਆ, ਉਹ ਤਾਂ ਵਿਚਾਰਿਆਂ ਦਾ।
ਇੱਧਰ ਦੇਖੋ, ਇੱਧਰ
ਬੱਲੇ।
ਡੁੱਬੀਆਂ ਗੱਡੀਆਂ, ਟੈਂਪੂ ਤਾਂ ਉੱਧਰ ਡੁੱਬੇ ਪਏ ਆ। ਕੋਈ ਹਾਲ ਨਹੀਂ, ਸਹੀ ਗੱਲ ਹੈ। ਇਹਨਾਂ ਦਾ ਇਹਦਾ ਹੱਲ ਕਰਨਾ ਚਾਹੀਦਾ, ਇੱਥੇ ਪਾਣੀ ਖੜਦਾ ਬਹੁਤ ਜ਼ਿਆਦਾ।
ਹੂੰ।
ਵੀ ਪੈਟਰੋਲ ਪੰਪ ਵਾਲੇ ਵੀ ਪਾਣੀ ਛੱਡਦੇ ਆ।
ਇਹ ਲੋਕ ਕਹਿੰਦੇ ਹੀ ਨਹੀਂ, ਵੋਟਾਂ ਪਾਈ ਜਾਂਦੇ ਆ, ਕੁਛ ਕਹਿੰਦੇ ਨਹੀਂ ਮੰਤਰੀਆਂ ਨੂੰ ਜਦੋਂ ਕਦੇ ਆਉਂਦੇ ਆ ਸਾਡੇ ਵੋਟਾਂ ਲੈਣ।
ਇਹ ਏਰੀਆ ਵੀ ਡੁੱਬਿਆ ਹੁੰਦਾ।